ਮਿੱਤਰੋ, ਅੱਜ ਤੁਹਾਨੂੰ ਆਪਾਂ ਲੈ ਚੱਲਦੇ ਹਾਂ ਅਕਾਇਦਾ ਜਵੈਲਰਸ ਵਾਲਿਆਂ ਦੇ। ਬਹੁਤ ਵੱਡੀਆਂ ਵੱਡੀਆਂ ਇਹ ਵੀ ਦੀਵਾਲੀ ਤੇ ਆਫਰਾਂ ਲਾਉਂਦੇ ਆ। ਇਹਨਾਂ ਦਾ ਜਿਹੜਾ ਪਹਿਲਾ ਨਾਂ ਹੁੰਦਾ ਸੀਗਾ ਬਾਬੂ ਔਰਨਾਮੈਂਟ, ਯੂਕੋ ਬੈਂਕ ਦੇ ਬਿਲਕੁਲ ਨੇੜੇ ਸਰਹਿੰਦ ਮੰਡੀ ਦੇ ਵਿੱਚ ਆ। ਮੈਂ ਤੁਹਾਨੂੰ ਲੈ ਕੇ ਆਇਆ ਅਕਾਇਦਾ ਜਵੈਲਰਸ ਵਾਲਿਆਂ ਦੇ। ਮਿੱਤਰੋ, ਵੀਰ ਹੋਣੀ ਕਹਿੰਦੇ ਬਹੁਤ ਵੱਡੇ ਵੱਡੇ ਆਫਰ ਦੇ ਰਹੇ ਨੇ ਦੀਵਾਲੀ ਤੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਵੀਰੇ, ਕੀ ਆਫਰ ਲਾ ਰਹੇ ਹੋ ਤੁਸੀਂ?
ਇਸ ਦੀਵਾਲੀ ਸੀਜ਼ਨ ਜੀ ਆਪਾਂ ਕੋਈ ਵੀ ਖਰੀਦ ਹੋਊਗੀ ਅੱਸੀ ਹਜ਼ਾਰ ਦੀ, ਆਪਾਂ ਇੱਕ ਸੋਨੇ ਦਾ ਸਿੱਕਾ ਫ੍ਰੀ ਦੇਵਾਂਗੇ। ਅੱਗੇ ਵਿਆਹ ਸ਼ਾਦੀਆਂ ਸੀਜ਼ਨ ਹੈ, ਜੇ ਕੋਈ ਅੱਠ ਲੱਖ ਦੀ ਪਰਚੇਜ਼ ਕਰ ਲੈਂਦਾ ਤਾਂ ਉਹਨੂੰ ਦਸ ਸੋਨੇ ਦੇ ਸਿੱਕੇ ਫ੍ਰੀ ਦਿੱਤੇ ਜਾਣਗੇ ਅੱਠ ਲੱਖ ਦੀ ਪਰਚੇਜ਼ ਨਾਲ।
ਤੇ ਵੀਰੇ, ਅਸਲੀ ਤੇ ਨਕਲੀ ਸੋਨੇ ਦੀ ਪਹਿਚਾਣ ਕਿੱਦਾਂ ਕਰ ਸਕਦਾ ਬੰਦਾ?
ਵੀਰੇ, ਆਪਾਂ ਸਭ ਤੋਂ ਪੁਰਾਣੇ ਆ ਸਰਹਿੰਦ ਮੰਡੀ 'ਚ, ਆਪਣਾ ਪੁਸ਼ਤੈਨੀ ਕੰਮ ਹੈ ਤੇ ਉੱਨੀ ਸੌ ਪਚਵੰਜਾ ਦੀ ਇਹ ਦੁਕਾਨ ਹੈ ਤੇ ਅੱਜ ਕੱਲ ਗਵਰਨਮੈਂਟ ਵੱਲੋਂ ਸਾਰਾ ਸਮਾਨ ਪਾਸ ਹੋ ਕੇ ਆਉਂਦਾ ਆਪਣੇ ਕੋਲ, ਕੋਈ ਵੀ ਐਵੇਂ ਦਾ ਕੰਮ ਨਹੀਂ ਹੈਗਾ। ਆਹ ਦੇਖੋ, ਇੱਕ ਸੈੱਟ ਦਿਖਾਉਣਾ ਤੁਹਾਨੂੰ। ਆਹ ਦੇਖੋ, ਇਹਦੇ ਪਿੱਛੇ ਮੋਹਰ ਲੱਗੀ ਹੁੰਦੀ ਹੈ ਜੀ, ਐਚ ਯੂ I D ਪਾਸ ਹੁੰਦਾ ਸਾਰਾ ਸਮਾਨ, ਸਾਰਾ ਪਿਓਰਿਟੀ ਮੈਚ ਹੋਊਗੀ, ਇਹ ਤਾਂ ਹੀ ਪਾਸ ਹੋਊਗਾ, ਨਹੀਂ ਇਹ ਪਾਸ ਨਹੀਂ ਹੋਊਗਾ।
ਮਿੱਤਰੋ, ਜੇਕਰ ਤੁਸੀਂ ਵੀ ਸੋਨੇ ਚਾਂਦੀ ਦੇ ਗਹਿਣੇ ਲੈਣਾ ਚਾਹੁੰਦੇ ਹੋ ਤਾਂ ਅੱਜ ਹੀ ਇੱਥੇ ਵਿਜ਼ਿਟ ਕਰੋ। ਬਾਕੀ ਡਿਸਪਲੇ ਤੇ ਦਿੱਤੇ ਹੋਏ ਨੰਬਰ ਤੇ ਇਹਨਾਂ ਨੂੰ ਕਾਲ ਵੀ ਕਰ ਸਕਦੇ ਹੋ। ਧੰਨਵਾਦ ਜੀ।